ਲੈ ਵੀ ਮਿੱਤਰੋ, 1 ਰੁਪਏ ਦੇ ਵਿੱਚ AC ਲੈ ਜਾਓ, ਜਿਹੜੀ ਮਰਜ਼ੀ ਕੰਪਨੀ ਦਾ ਪਏ ਆ ਤੁਹਾਡੇ ਕੋਲੇ। ਆ ਜਾ ਜਸ਼ਨ, ਗਾਹਾਂ ਵੀ ਆ ਜਾ। ਕੂਲਰ ਪਏ ਨੇ, ਜਿਹੜਾ ਮਰਜ਼ੀ ਕੂਲਰ ਚੱਕ ਲਓ 1 ਰੁਪਏ ਦੇ ਵਿੱਚ, ਠੀਕ ਹੈ। ਨਿਊ ਗਣੇਸ਼ ਵਾਲਿਆਂ ਦੇ ਆ ਜਾਓ, ਚੁਗਲੀ ਘਰ ਦੇ ਕੋਲੇ, ਤੁਹਾਨੂੰ 1 ਰੁਪਏ ਦੇ ਵਿੱਚ AC, ਕੂਲਰ, ਫਰਿੱਜ, ਬਾਕੀ ਹੋਰ ਵੀ ਜਿਹੜੀਆਂ ਆਈਟਮਾਂ ਨੇ ਘਰੇਲੂ ਘਰੇ ਵਰਤਣ ਵਾਲੀਆਂ, ਜਿਹੜੀ ਮਰਜ਼ੀ ਆਈਟਮ ਲੈ ਜਾਓ 1 ਰੁਪਏ ਦੇ ਵਿੱਚ ਨਿਊ ਗਣੇਸ਼ ਵਾਲਿਆਂ ਦੇ, ਠੀਕ ਹੈ। ਬਾਕੀ ਦੀਆਂ ਬਣਨਗੀਆਂ ਕਿਸ਼ਤਾਂ, ਜਿਹੜੇ ਸਿਬਲ ਸਕੋਰ ਹੈ ਉਹ ਚੈੱਕ ਹੋਣਗੇ। ਪਹੁੰਚੋ ਜਰੂਰ ਨਿਊ ਗਣੇਸ਼ ਵਾਲਿਆਂ ਦੇ ਚੁਗਲੀ ਘਰ ਦੇ ਕੋਲ। ਜਸ਼ਨ, ਮਰਵਾ ਦੇ ਝਲਕ ਮਾੜਾ ਜਿਹਾ। ਲੈ ਵੀ ਤੋਕੀ, ਗਰਮੀ ਨਹੀਂ ਮਰਨ ਦੇਣਾ ਕਿਸੇ ਵੀ ਭਰਾ ਨੂੰ, ਕਿਸੇ ਭਰਾ ਨੂੰ ਬਰਫ਼ ਬੰਨੀ ਨਹੀਂ ਰਹਿਣ ਦੇਣਾ, ਜਮਾ ਠੰਡਾ ਠੰਡਾ ਚੱਲੂ ਚਾਰ ਚੁਫੇਰੇ, ਤੁਸੀਂ ਵੇਖ ਲਓ। ਤੇ ਬੀਬੀਆਂ ਭੈਣਾਂ ਵਾਸਤੇ ਵੀ ਵਧੀਆ ਮਸ਼ੀਨਾਂ ਪਈਆਂ, ਆਟੋਮੈਟਿਕ ਪਈਆਂ, ਦੂਜੀਆਂ ਪਈਆਂ, ਜਿਹੜੀ ਮਰਜ਼ੀ ਲੈ ਜਾਓ, 1 ਰੁਪਿਆ ਦੇ ਕੇ ਸਮਾਨ ਲੈ ਜਾਓ ਨਿਊ ਗਣੇਸ਼ ਵਾਲਿਆਂ ਦੇ।